ਇਸ ਵੇਲੇ ਦੀ ਅਹਿਮ ਖਬਰ Bathinda ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨਾਂ ਦੀ ਗੱਡੀ ਦੇ ਨਾਲ ਹਾਦਸਾ ਹੋਇਆ। ਦਰਅਸਲ ਇਹ ਸਾਰੇ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ ਕਿ ਅਚਾਨਕ ਧੁੰਦ ਦੇ ਕਾਰਨ ਬੱਸ ਪਲਟ ਗਈ ਹੈ, ਡਿਵਾਈਡਰ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਕਿਸਾਨਾਂ ਨੂੰ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਕਿ ਛੇ ਤੋਂ ਸੱਤ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਾਹਿਰ ਹੈ ਕਿ ਅੱਜ ਜਿੱਥੇ ਖਨੌਰੀ ਬਾਰਡਰ ਤੇ ਇੱਕ ਮਹਾਪੰਚਾਇਤ ਹੋ ਰਹੀ ਹੈ, ਜਿਸ ਦੇ ਲਈ ਕਿਸਾਨਾਂ ਦੇ ਜੱਥੇ ਉੱਥੇ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ, ਤੇ ਦੂਸਰੇ ਪਾਸੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਵੀ ਇੱਕ ਮਹਾਪੰਚਾਇਤ ਹੋ ਰਹੀ ਹੈ ਤੇ ਇਸੇ ਟੋਹਾਣਾ ਦੀ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਦੇ ਲਈ ਕਿਸਾਨਾਂ ਦਾ ਜੱਥਾ ਜਾ ਰਿਹਾ ਸੀ, ਜਿਨ੍ਹਾਂ ਦੇ ਨਾਲ Bathinda ਦੇ ਵਿੱਚ ਹਾਦਸਾ ਵਾਪਰਿਆ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਫੋਨ ਲਾਈਨ ਤੇ ਮਨੋਜ ਜੁੜੇ ਹੋਏ ਨੇ। ਮਨੋਜ, ਹਾਦਸਾ ਕਿਸ ਥਾਂ ਤੇ ਵਾਪਰਿਆ Bathinda ਦੇ ਵਿੱਚ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ Bathinda ਤੇ ਮਾਨਸਾ ਰੋਡ ਦੀ ਜਿਹੜੀ ਇਹ ਘਟਨਾ ਹੈ ਸੁਸ਼ਾਂਤ ਸਿਟੀ ਦੇ ਨੇੜੇ ਜਿਹੜੀ ਇਹ ਹਾਦਸਾ ਜਿਹੜਾ ਅੱਜ ਸਵੇਰ ਮਾਰਨਿੰਗ ਟਾਈਮ ਜਿਹੜਾ ਵਾਪਰਦਾ ਹੈ।
ਜੀ,
ਕਿਸਾਨ ਜਥੇਬੰਦੀ ਉਗਰਾਹਾਂ ਦੇ ਜਿਹੜੇ ਆਗੂ ਹੈ, ਮਹਾਂ ਪੰਚਾਇਤ ਜਿਹੜੀ ਟੋਹਾਣਾ ਵਿਖੇ ਅੱਜ ਹੋਣ ਜਾ ਰਹੀ ਹੈ, ਉੱਥੇ ਸ਼ਾਮਲ ਹੋਣ ਜਾ ਰਹੀ ਸੀ। ਅਚਾਨਕ ਸੰਘਣੀ ਧੁੰਦ ਅਤੇ
ਹੂੰ
ਹੰਪ ਆਉਂਦਾ ਅਤੇ ਇੱਕਦਮ ਜਿਹੜੀ ਹੈ ਬੱਸ ਜਿਹੜੀ ਇਹਨਾਂ ਦੀ ਵੈਨ ਹੈ ਉਹ ਪਲਟ ਜਾਂਦੀ ਹੈ, ਜਿਸ ਵਿੱਚ ਜਿਹੜੇ ਸੱਤ ਕਿਸਾਨ ਹੈ ਜਿਹੜੇ ਜ਼ਖਮੀ ਤੇ ਜ਼ਖਮੀ ਕਿਸਾਨਾਂ ਨੂੰ ਜਿਹੜਾ ਸਿਵਲ ਹਸਪੀਟਲ Bathinda ਜਿਹੜਾ ਦਾਖਲ ਕਰਵਾਇਆ ਜਾਂਦਾ।
ਜੀ,
ਜੀ
ਜੀ, ਤਾਂ ਇਸ ਤੋਂ ਬਾਅਦ ਜਿਹੜੀ ਹੈ ਜਿਹੜੇ ਬਾਕੀ ਕਿਸਾਨ ਨੇ ਉਹਨਾਂ ਦਾ ਕੀ ਕਹਿਣਾ, ਕਿ ਹੁਣ ਉਹ ਅੱਗੇ ਲਈ ਰਵਾਨਾ ਹੋ ਗਏ ਨੇ?
ਬਿਲਕੁਲ ਜੀ, ਕੁਝ ਕਿਸਾਨ ਇੱਥੇ ਸਿਵਲ ਹਸਪੀਟਲ Bathinda ਜਿਹੜੇ ਰੁਕੇ ਹੋਏ ਆ, ਕੁਝ ਕਿਸਾਨ ਹੈ ਜਿਹੜੇ ਮਹਾ ਪੰਚਾਇਤ ਲਈ ਰਵਾਨਾ ਹੋ ਗਏ ਨੇ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਟੋਟਲ ਇਸ ਵੈਨ 'ਚ ਜਿਹੜੇ ਵੀਹ ਤੋਂ ਬਾਈ ਜਿਹੜੇ ਕਿਸਾਨ ਦੱਸੇ ਜਾ ਰਹੇ ਆ।
ਹੂੰ
ਜੀ
ਜੀ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਇਸ ਜਿਹੜੀ ਬੱਸ ਹੈ, ਜਿਸ ਨੂੰ ਜਿਹੜੀ ਵੈਨ ਨਜ਼ਰ ਆ ਰਹੀ ਹੈ ਤਸਵੀਰਾਂ ਦੇ ਵਿੱਚ, ਇਸ ਦੇ ਵਿੱਚ ਵੀਹ ਤੋਂ ਪੱਚੀ ਕਿਸਾਨ ਸਵਾਰ ਸੀ। ਇਹ ਕਿਸਾਨਾਂ ਦਾ ਜਥਾ ਹਰਿਆਣਾ ਦੇ ਟੋਹਾਣਾ 'ਚ ਮਹਾਪੰਚਾਇਤ 'ਚ ਸ਼ਾਮਲ ਹੋਣ ਦੇ ਲਈ ਜਾ ਰਿਹਾ ਸੀ, ਜਿਨ੍ਹਾਂ ਦੇ ਨਾਲ Bathinda ਮਾਨਸਾ ਰੋਡ ਤੇ ਹਾਦਸਾ ਵਾਪਰਦਾ ਹੈ। ਦੱਸਿਆ ਜਾ ਰਿਹਾ ਕਿ ਸੰਘਣੀ ਧੁੰਦ ਦੇ ਚਲਦਿਆਂ ਜਿਹੜੀ ਵੈਨ ਹੈ ਉਹ ਡਿਵਾਈਡਰ ਤੇ ਜਾ ਚੜ੍ਹਦੀ ਹੈ ਤੇ ਇਸੇ ਦੌਰਾਨ ਭਾਰੀ ਨੁਕਸਾਨ ਜਿਹੜਾ ਉਹ ਹੋਇਆ। ਸ਼ੀਸ਼ੇ ਵੈਨ ਦੇ ਟੁੱਟ ਚੁੱਕੇ ਨੇ, ਟੁੱਟ ਭੱਜ ਜਿਹੜੀ ਉਹ ਹੋ ਚੁੱਕੀ ਹੈ, ਟਾਇਰ ਮੁੜ ਗਏ ਨੇ। ਇਸੇ ਦੇ ਚਲਦਿਆਂ ਇਹ ਬੱਸ ਪਲਟੀ। ਉਸ ਤੋਂ ਬਾਅਦ ਕਿਸਾਨ ਜਿਹੜੇ ਖੁਦ ਹਿੰਮਤ ਦਿਖਾਉਂਦੇ ਹੋਏ ਇਸ ਵੈਨ ਦੇ ਵਿੱਚੋਂ ਜਿਹੜੇ ਬਾਹਰ ਨਿਕਲਦੇ ਨੇ ਤੇ ਉੱਥੋਂ ਲੰਘ ਰਹੇ ਰਾਹਗੀਰਾਂ ਦੀ ਮਦਦ ਦੇ ਨਾਲ ਬੱਸ ਨੂੰ ਸਿੱਧਾ ਕੀਤਾ ਜਾਂਦਾ ਹੈ ਤੇ ਅੰਦਰ ਜਿਹੜੀਆਂ ਸਵਾਰੀਆਂ, ਯਾਨੀ ਜਿੰਨੇ ਅੰਦਰ ਕਿਸਾਨ ਹੁੰਦੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿਨ੍ਹਾਂ ਦਾ ਇਲਾਜ ਉੱਥੇ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਅੱਜ ਜਿੱਥੇ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੋ ਰਹੀ ਹੈ, ਕਿਸਾਨਾਂ ਦੇ ਜੱਥੇ ਇੱਥੇ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ, ਜਿਸ ਦੇ ਲਈ ਹਾਂ ਡੱਲੇਵਾਲ, ਜੋ ਬੀਤੇ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਵੱਧ ਤੋਂ ਵੱਧ ਕਿਸਾਨ ਸ਼ਾਮਲ ਹੋਣ, ਪਹੁੰਚਣ। ਤੇ ਇਸੇ ਦੇ ਲਈ ਖਨੌਰੀ ਬਾਰਡਰ ਦੇ ਵਿੱਚ ਵੀ ਮਹਾਪੰਚਾਇਤ 'ਚ ਸ਼ਾਮਲ ਹੋਣ ਦੇ ਲਈ ਜਿੱਥੇ ਕਿਸਾਨ ਜਾ ਰਹੇ ਨੇ, ਤੇ ਦੂਸਰੇ ਪਾਸੇ ਹਰਿਆਣਾ ਦੇ ਟੋਹਾਣਾ 'ਚ ਜਿੱਥੇ ਮਹਾਪੰਚਾਇਤ ਹੋ ਰਹੀ ਹੈ, ਉਸ ਦੇ ਲਈ ਵੀ ਕਿਸਾਨਾਂ ਦੇ ਜਥੇ ਰਵਾਨਾ ਹੋ ਰਹੇ ਨੇ। ਇਸੇ ਦੌਰਾਨ ਜਿਹੜਾ ਇਹ ਹਾਦਸਾ ਵਾਪਰਿਆ ਤੇ ਇਸੇ ਹਾਦਸੇ ਤੋਂ ਬਾਅਦ ਇੱਕ ਕਿਸਾਨ ਦੇ ਵੱਲੋਂ ਇਸ ਹਾਦਸੇ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ, ਉਹ ਵੀ ਸੁਣ ਲੈਂਦੇ ਆ।
ਹਾਂਜੀ ਬਾਪੂ ਜੀ, ਕੀ ਨਾਮ ਆ?
ਸੁਖਦੇਵ ਸਿੰਘ ਜੀ।
ਹਾਂਜੀ, ਕੀ ਗੱਲ ਹੋ ਗਈ?
ਅਸੀਂ ਜੀ ਮਹਾਪੰਚਾਇਤ ਤੇ ਜਾ ਰਹੇ ਸੀ ਜੀ ਹਰਿਆਣੇ 'ਚ, ਤੇ ਇਹ ਜੰਪ ਆ ਗਿਆ ਜੀ, ਤੇ ਸਾ- ਜਿਹੜੇ ਸਾਡੇ ਪਿਛਲੀ ਸੀਟ ਦੇ ਬੰਦੇ ਬੈਠੇ ਤਿੰਨ ਚਾਰ, ਉਹ ਸਾਰੇ ਬੁੜਕ ਕੇ ਥੱਲੇ ਡਿੱਗ ਪਏ ਜੀ।
ਜੰਪ ਕੇ ਬਸ।
ਇੱਕ ਦਾ ਤਾਂ ਐਕਸਰਾ ਕਰਾਉਣ ਗਏ ਜੀ, ਉਹਦੇ ਜ਼ਿਆਦਾ ਸੱਟਾਂ, ਤੇ ਇਹਨਾਂ ਦੇ ਆਹ ਮਾਮੂਲੀ ਸੱਟਾਂ ਵੱਜ ਗਈਆਂ ਜੀ।
ਕਿੰਨੀਆਂ ਬੱਸਾਂ ਸੀ ਇਹ?
ਬੱਸਾਂ ਦਾ ਜੀ ਹਲੇ ਤੁਰ ਗਈ ਹੁੰਦੀਆਂ ਮਗਰ ਇੱਕ ਮਗਰ ਸਾਡੇ ਇੱਕ ਮਗਰ ਸਾਡੇ ਹੋਰ ਪਲਟ ਗਈ ਜੀ।
ਸਾਡੀ ਤਾਂ ਇੱਕ ਹੀ ਸੀ ਜੀ। ਉਹ ਦੇਉਣ ਦੀ ਸੀ ਖੜੀ।
ਉਹ ਹਾਂ, ਤੇ ਉਹਦਾ ਬੱਸ ਵੀ ਟੁੱਟ ਟੁੱਟ ਗਈ, ਜਾਂਦੇ ਸ਼ੀਸ਼ੇ ਸ਼ੂਸ਼ੇ ਟੁੱਟ ਗਏ, ਉਹਨਾਂ ਦੇ ਵੀ ਸੱਟਾਂ ਵੱਜੀਆਂ।